ਇਸ ਪਿੰਡ ਚੋਂ ਇੱਕ ਸੁਰੰਗ ਨਿਕਲਦੀ ਸੀ ਜਿਹੜੀ ਇਸ ਭੋਰੇ ਤੋਂ ਹੋ ਕੇ, ਜਿਸ ਭੋਰੇ ਦੇ ਵਿੱਚ ਬੱਬਰ ਕਰਮ ਸਿੰਘ ਹੋਣੀ ਤੇ ਉਹਨਾਂ ਦਾ ਜਥਾ ਹਥਿਆਰ ਬਣਾਉਂਦਾ ਸੀ, ਅਖਬਾਰ ਛਾਪਦਾ ਸੀ ਔਰ ਇੱਥੋਂ ਜੇ ਅੰਗਰੇਜ਼ਾਂ ਦਾ ਅਟੈਕ ਹੁੰਦਾ ਸੀ ਤਾਂ ਇੱਕ ਸੁਰੰਗ ਦੇ ਰਾਹੀਂ ਇੱਥੋਂ ਨਿਕਲ ਜਾਂਦੇ ਸੀ।
ਇਹ ਉਹਨਾਂ ਦੇ ਟਾਈਮ ਦੀ ਸ਼ਹੀਦ ਸਾਹਿਬ ਹੈ ਜੀ।
ਬੱਬਰ ਅਕਾਲੀਆਂ ਨੇ ਇਹ ਆਪਣੇ ਆਪ ਵਿੱਚ ਪ੍ਰਣ ਕੀਤਾ ਸੀ ਸਾਰਿਆਂ ਨੇ ਮਿਲ ਕੇ ਕਿ ਅਸੀਂ ਜੋ ਕੁਝ ਵੀ ਕਰਾਂਗੇ, ਪਰ ਅਸੀਂ ਅੰਗਰੇਜ਼ ਪੁਲਿਸ ਦੇ ਹੱਥ ਵਿੱਚ ਨਹੀਂ ਕਦੇ ਨਹੀਂ ਆਵਾਂਗੇ। ਜਿਉਂਦੇ ਜੀ ਅਸੀਂ ਆਪਣੇ ਆਪ ਨੂੰ ਕਦੇ ਵੀ ਅੰਗਰੇਜ਼ਾਂ ਦੀ ਪੁਲਿਸ ਦੇ ਹਵਾਲੇ ਨਹੀਂ ਕਰਾਂਗੇ। ਬੱਬਰਾਂ ਅਕਾਲੀਆਂ ਦਾ ਜਿਹੜਾ ਕੋਡ ਆਫ ਕੰਡਕਟ ਹੈ, ਕੋਡ ਆਫ ਕੰਡਕਟ ਉਹਨਾਂ ਦਾ ਬਿਲਕੁਲ ਸਿੰਪਲ ਸੀ ਕਿ ਡੇਲੀ ਗੁਰਬਾਣੀ ਪੜ੍ਹਨਾ ਹੈ, ਕਿਸੇ ਦੇ ਕਿਸੇ ਚੀਜ਼ ਨੂੰ ਉਠਾਉਣਾ ਨਹੀਂ ਹੈ, ਕਿਸੇ ਔਰਤ ਔਰ ਬੱਚੇ ਤੇ ਧੱਕਾ ਨਹੀਂ ਕਰਨਾ ਹੈ ਤੇ ਆਪਣੀ ਜੋ ਕਮਾਂਡ ਦਾ ਕਮਾਂਡਰ ਹੈ ਉਸ ਦੇ ਸਾਰਾ ਹੁਕਮ ਮੰਨਣਾ ਹੈ ਤੇ ਕਿਸੇ ਦੇ ਧਰਮ ਉੱਤੇ ਵੀ ਕੋਈ ਅਟੈਕ ਨਹੀਂ ਕਰਨਾ। ਇਹ ਸਾਰੇ ਕੰਮ ਕਰਦੇ ਹੋਏ ਅੰਗਰੇਜ਼ਾਂ ਤੋਂ ਇੰਡੀਪੈਂਡੈਂਸ ਲੈਣ ਲਈ ਉਹਨਾਂ ਦੇ ਨਾਲ ਲੜਨਾ। ਇਹ ਜਿਹੜੇ ਬੱਬਰ ਸੀ, ਬੱਬਰ ਕਰਮ ਸਿੰਘ ਤੇ ਨਾਲ ਤਿੰਨੋਂ ਸਾਥੀ, ਜਿਨ੍ਹਾਂ ਚਾਰਾਂ ਦੀ ਸ਼ਹਾਦਤ ਹੋਈ ਬਬੇਲੀ ਵਿੱਚ, ਉਹ ਇੱਕ ਸਤੰਬਰ ਉੱਨੀ ਸੌ ਤੇਈ ਨੂੰ ਹੋਈ ਸੀ ਤੇ ਇਸ ਸਾਲ ਉਹਨਾਂ ਦਾ ਸੌ ਸਾਲਾ ਅਸੀਂ ਬਰਸੀ ਮਨਾਵਾਂਗੇ। ਸੌ ਸਾਲ ਉਹਨਾਂ ਦੇ ਸ਼ਹੀਦੀ ਨੂੰ ਪੂਰੇ ਹੋਏ।
ਜਦੋਂ ਆਪਾਂ ਇਹ ਭੋਰਾ ਸਾਹਿਬ ਖੋਦਿਆ, ਉਸ ਵੇਲੇ ਸਾਨੂੰ ਇਹ ਥੱਲਿਓਂ ਇਹ ਚੀਜ਼ਾਂ ਸਭ ਮਿਲੀਆਂ। ਇਹ ਕਮਾਨੀ ਆ, ਕਮਾਨੀਆਂ ਦੇ ਹਥਿਆਰ ਬਣਾਉਂਦੇ ਰਹੇ ਬੱਬਰ ਕਰਮ ਸਿੰਘ ਹੁਣੀ, ਉਹਨਾਂ ਦੇ ਸਾਥੀ, ਇਹਨਾਂ ਨੂੰ ਕੁੱਟ-ਕੁੱਟ ਕੇ ਉਹ ਹਥਿਆਰ ਬਣਾਉਂਦੇ ਰਹੇ।
ਪਿੱਛੇ ਸਕੂਲ ਵੀ ਬਣਿਆ ਹੋਇਆ ਬੱਬਰਾਂ ਦੀ ਯਾਦ ਦੇ ਵਿੱਚ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸਕੂਲ ਦਾ ਕੱਲਾ ਕੱਲਾ ਕਮਰਾ ਜਿਹੜਾ ਬੱਬਰ ਦੇ ਨਾਮ ਦੇ ਉੱਤੇ ਰੱਖਿਆ ਗਿਆ, ਕਿਸੇ ਨਾ ਕਿਸੇ ਬੱਬਰ ਸ਼ਹੀਦ ਦੇ ਨਾਮ ਦੇ ਉੱਤੇ ਜਿਹੜੇ ਸਕੂਲ ਦੇ ਕਮਰੇ ਬਣਾਏ ਗਏ ਆ। ਉਹਨਾਂ ਬੱਚਿਆਂ ਵਾਸਤੇ ਹਾਲ ਦੇ ਵਿੱਚ ਫੋਟੋਜ਼ ਲਾਈਆਂ ਗਈਆਂ ਨੇਗੀਆਂ।
ਤੇ ਪੁਲਿਸ ਅਫਸਰ ਨੇ ਕਿਹਾ ਕਿ ਤੁਸੀਂ ਪ੍ਰਣ ਕੀਤਾ ਸੀ ਕਿ ਜਿਉਂਦੇ ਜੀ ਤੁਸੀਂ ਪੁਲਿਸ ਦੇ ਹੱਥ ਨਹੀਂ ਆਓਗੇ, ਅਸੀਂ ਅੱਜ ਤੁਹਾਨੂੰ ਫੜ ਲਿਆ। ਤੇ ਧੰਨਾ ਸਿੰਘ ਬਹਿਬਲ ਨੂੰ ਉਸ ਵੇਲੇ ਇੰਨਾ ਜੋਸ਼ ਆਇਆ, ਉਹਨੇ ਦੋਨੋਂ ਬਾਹਾਂ ਚੁੱਕ ਕੇ ਇੱਕ ਹਜੋਕਾ ਮਾਰਿਆ, ਉਹਦੀ ਕੜੀ ਟੁੱਟ ਗਈ ਤੇ ਉਹਦੇ ਕੋਲ ਜਿਹੜਾ ਬੰਬ ਉਹਨੂੰ ਕੱਛ ਵਿੱਚ ਦਿੱਤਾ ਸੀ ਉਹ ਚੱਲਿਆ, ਆਪ ਵੀ ਸ਼ਹੀਦ ਹੋ ਗਿਆ ਤੇ ਪੰਜ ਪੁਲਿਸ ਵਾਲੇ ਵੀ ਨਾਲ ਸ਼ਹੀਦ ਕਰ ਦਿੱਤੇ।
ਸਤਿ ਸ਼੍ਰੀ ਅਕਾਲ ਦੋਸਤੋ, ਸਮੇਂ ਦੀ ਆਵਾਜ਼ ਰੇਡੀਓ ਸਪਾਈਸ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਖੜੇ ਹਾਂ ਦੁਆਬੇ ਦੀ ਧਰਤੀ ਦੌਲਤਪੁਰ ਪਿੰਡ ਦੇ ਵਿੱਚ। ਇਸ ਧਰਤੀ ਦੀ ਇਤਿਹਾਸ ਦੇ ਵਿੱਚ ਖਾਸੀਅਤ ਇਹ ਹੈ ਕਿ ਇਸ ਧਰਤੀ ਨੇ ਪੰਜਾਬ ਨੂੰ ਬੱਬਰ ਦਿੱਤੇ ਆ। ਉਹ ਬੱਬਰ ਜਿਨ੍ਹਾਂ ਨੇ ਮੁੱਠੀ ਭਰ ਸਟਰੈਂਥ ਦੇ ਨਾਲ ਗੋਰਿਆਂ ਦੇ ਨਾਲ ਟੱਕਰ ਲਈ, ਅੰਗਰੇਜ਼ਾਂ ਦੇ ਨਾਲ ਟੱਕਰ ਲਈ ਔਰ ਉਹਨਾਂ ਨੂੰ ਇਸ ਦੇਸ਼ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਅੱਜ ਦੀ ਗੱਲਬਾਤ ਦੇ ਵਿੱਚ ਵਿਸ਼ਾ ਇਹੀ ਰਹੂਗਾ ਕਿ ਬੱਬਰਾਂ ਦਾ ਇਤਿਹਾਸ ਕੀ ਆ, ਬੱਬਰਾਂ ਦੀ ਦੇਣ ਕੀ ਆ ਪੰਜਾਬ ਨੂੰ। ਜੇ ਆਪਾਂ ਗੱਲ ਕਰੀਏ ਬੱਬਰ ਅਕਾਲੀ ਲਹਿਰ ਦੀ, ਜਦੋਂ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਲਹਿਰ ਸ਼ੁਰੂ ਹੁੰਦੀ ਹੈ, ਉਸ ਵਕਤ ਮਸੰਦਾਂ ਤੋਂ ਗੁਰਦੁਆਰਿਆਂ ਦੇ ਕਬਜ਼ੇ ਛਡਾਉਣ ਲਈ, ਜਿਹੜੇ ਕਿ ਅੰਗਰੇਜ਼ ਪੱਖੀ ਹੁੰਦੇ ਸੀ, ਉਹਨਾਂ ਤੋਂ ਕਬਜ਼ੇ ਛਡਾਉਣ ਲਈ ਇੱਕ ਅਕਾਲੀ ਲਹਿਰ ਸ਼ੁਰੂ ਹੁੰਦੀ ਹੈ। ਅਕਾਲੀ ਲਹਿਰ ਸ਼ਾਂਤਮਈ ਸੀ। ਜੇ ਆਪਾਂ ਕਹਿ ਲਈਏ ਜਿੱਦਾਂ ਗਾਂਧੀ, ਮਹਾਤਮਾ ਗਾਂਧੀ ਦੀ ਜੋ ਨੀਤੀ ਸੀ, ਉਸ ਤਰੀਕੇ ਨਾਲ ਹਿੰਸਾ ਹਿੰਸਾ ਦੇ ਰਾਹ ਦੇ ਉੱਤੇ ਚੱਲਣ ਵਾਲੀ ਲਹਿਰ ਸੀ। ਪਰ ਜਦੋਂ ਲਹਿਰ ਚੱਲਦੀ ਗਈ, ਬਹੁਤ ਸਾਰੇ ਮੋਰਚੇ ਲੱਗੇ। ਚਾਬੀਆਂ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਇਸ ਤੋਂ ਬਿਨਾਂ ਗੁਰੂ ਕੇ ਬਾਗ ਦਾ ਮੋਰਚਾ। ਉਹਨਾਂ ਮੋਰਚਿਆਂ ਦੇ ਵਿੱਚ ਇੱਕ ਤੈਅ ਹੁੰਦਾ ਸੀ ਕਿ ਇੰਨੇ ਸਿੰਘਾਂ ਦਾ ਜੱਥਾ ਜਾਏਗਾ, ਪਰ ਆਪਦੇ ਵੱਲੋਂ ਕੋਈ ਹਿੰਸਾ ਨਹੀਂ ਕੀਤੀ ਜਾਏਗੀ। ਅੰਗਰੇਜ਼ ਹਿੰਸਾ ਢਾਉਂਦੇ ਸੀ, ਗੋਲੀਆਂ ਨਾਲ ਭੁੰਨ ਦਿੱਤੇ ਜਾਂਦੇ ਸੀ, ਅੱਗਾਂ ਲਾ ਦਿੱਤੀਆਂ ਜਾਂਦੀਆਂ ਸੀ। ਉਹ ਸ਼ਹਾਦਤਾਂ ਦਿੰਦੇ ਸੀ, ਕੁਰਬਾਨੀਆਂ ਦਿੰਦੇ ਸੀ ਬਿਨਾਂ ਕਿਸੇ ਡਰ ਤੋਂ। ਜਦੋਂ ਇਹ ਸਾਰੀ ਲਹਿਰ ਪੰਜਾਬ ਦੀ ਇਸ ਧਰਤੀ ਤੇ ਚੱਲ ਰਹੀ ਸੀ, ਤਾਂ ਉਸੇ ਵਕਤ ਇੱਕ ਚੰਗਿਆੜੀ ਸੁਲਗਣੀ ਸ਼ੁਰੂ ਹੋਈ ਬੱਬਰ ਅਕਾਲੀ ਲਹਿਰ ਦੇ ਅੰਦਰ। ਉਹ ਚੰਗਿਆੜੀ ਕੀ ਸੀ? ਉਹ ਚੰਗਿਆੜੀ ਇਹ ਸੀ ਕਿ ਅਸੀਂ ਕਦੋਂ ਤੱਕ ਆਪਣੀਆਂ ਜਾਨਾਂ ਗਵਾਉਂਦੇ ਰਹਾਂਗੇ, ਅਸੀਂ ਕਦੋਂ ਤੱਕ ਹੀਰਿਆਂ ਵਰਗੇ ਨੌਜਵਾਨ ਮੌਤ ਦੇ ਖੂਹ ਦੇ ਵਿੱਚ ਪਾਉਂਦੇ ਰਹਾਂਗੇ। ਔਰ ਜਿਹੜੇ ਲੋਕ ਇਹ ਸੋਚ ਰੱਖਦੇ ਸੀ, ਉਹਨਾਂ ਨੇ ਇੱਕ ਅਲੱਗ ਵਿਚਾਰਧਾਰਾ ਨੂੰ ਲੈ ਕੇ ਸੰਘਰਸ਼ ਸ਼ੁਰੂ ਕੀਤਾ। ਇਤਿਹਾਸ ਦੇ ਵਿੱਚ ਉਹਨਾਂ ਲੋਕਾਂ ਨੂੰ ਬੱਬਰ ਅਕਾਲੀ ਦੇ ਨਾਂ ਨਾਲ ਯਾਦ ਕੀਤਾ ਜਾਂਦਾ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਅੰਗਰੇਜ਼ਾਂ ਨੂੰ ਜਵਾਬ ਹਿੰਸਾਤਮਕ ਤਰੀਕੇ ਨਾਲ ਨਹੀਂ ਦਿੱਤਾ ਜਾ ਸਕਦਾ, ਹਿੰਸਾ ਕਰਨੀ ਪਊਗੀ। ਜਿਹੜੇ ਮੁਖਬਰ ਨੇ, ਜਿਹੜੇ ਸਾਡੇ ਬੰਦਿਆਂ ਦੇ ਕਾਤਲ ਨੇ, ਉਹਨਾਂ ਨੂੰ ਉਹੇ ਹੋ ਕੇ ਟੱਕਰਨਾ ਪਊਗਾ। ਔਰ ਉਹਦੇ ਵਿੱਚ ਕਿਸ਼ਨ ਸਿੰਘ ਗੜਗੱਜ ਜੀ, ਬਾਬਾ ਕਰਮ ਸਿੰਘ ਦੌਲਤਪੁਰ ਜੀ, ਇਹਨਾਂ ਦੇ ਨਾਮ ਵੱਡੇ ਨੇ। ਔਰ ਉਹਨਾਂ ਨੇ ਸ਼ੁਰੂ ਕੀਤੀ ਉਸ ਮੁਹਿੰਮ ਦੇ ਵਿੱਚ ਉਹਨਾਂ ਨੇ ਅਖਬਾਰ ਵੀ ਕੱਢੇ ਔਰ ਅਖਬਾਰ ਕੱਢ ਕੇ ਇੱਕ ਮੁਹਿੰਮ ਚਲਾਈ ਪੂਰੀ। ਔਰ ਜਿਹੜੇ ਅੰਗਰੇਜ਼ਾਂ ਦੇ ਚਾਪਲੂਸ ਸੀ, ਜਾਂ ਉਹਨਾਂ ਸਮੇਂ 'ਚ ਕਿਹਾ ਜਾਂਦਾ ਸੀ ਝੋਲੀ ਚੁੱਕ ਸੀ, ਜਿਹੜੇ ਪਿੰਡਾਂ ਦੇ ਵਿੱਚ ਰਹਿ ਕੇ ਬਬਰਾਂ ਦੀ ਮੁਖਬਰੀ ਕਰਦੇ ਸੀ, ਉਹਨਾਂ ਨੂੰ ਮਾਰਿਆ ਵੀ। ਕਹਿੰਦੇ ਨੇ ਇੰਨੀ ਦਹਿਸ਼ਤ ਸੀ ਬਬਰਾਂ ਦੀ ਕਿ ਇੱਕ ਵਾਰ ਇੱਕ ਬਬਰਾਂ ਦਾ ਬੰਦਾ ਪੁਲਿਸ ਨੇ ਥਾਣੇ 'ਚ ਡੱਕ ਲਿਆ, ਕਿਉਂਕਿ ਉਸ ਵਕਤ ਜਿਵੇਂ ਅੱਜ ਟਰੈਕਟਰ ਆ ਜਿਹੜਾ ਰੋਸ ਦਾ ਪ੍ਰਤੀਕ ਬਣਿਆ ਹੋਇਆ, ਉਸ ਵਕਤ ਰੋਸ ਦਾ ਪ੍ਰਤੀਕ ਕਾਲੀ ਪੱਗ ਬੰਨੀ ਜਾਂਦੀ ਸੀ। ਐਲਾਨ ਕੀਤਾ ਗਿਆ ਸੀ ਬਬਰਾਂ ਵੱਲੋਂ ਕਿ ਜਿਹੜੇ ਅੰਗਰੇਜ਼ਾਂ ਦੇ ਖਿਲਾਫ ਨੇ ਉਹ ਕਾਲੀਆਂ ਪੱਗਾਂ ਬੰਨਣਗੇ, ਔਰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਕਾਲੀਆਂ ਪੱਗਾਂ ਬੰਨਣ ਦਾ ਰਿਵਾਜ ਸ਼ੁਰੂ ਹੋਇਆ। ਔਰ ਜਿਹੜੇ ਬੰਦੇ ਕਾਲੀ ਪੱਗ ਬੰਨ ਲੈਂਦੇ ਸੀ, ਉਹਨਾਂ ਨੂੰ ਥਾਣੇ 'ਚ ਲਿਜਾ ਕੇ ਕੁੱਟਮਾਰ ਕਰਦੀ ਕਰਦੀ ਸੀ ਪੁਲਿਸ। ਔਰ ਘਟਨਾ ਵਾਪਰਦੀ ਆ, ਜਦੋਂ ਥਾਣੇ ਦੇ ਵਿੱਚ ਇੱਕ ਬੱਬਰ ਨੂੰ ਲਿਜਾਇਆ ਜਾਂਦਾ ਕਾਲੀ ਪੱਗ ਬੰਨਣ ਕਰਕੇ, ਤਾਂ ਤਿੰਨ ਬੱਬਰ ਕਿਰਪਾਨਾਂ ਲੈ ਕੇ ਥਾਣੇ ਤੇ ਜਾਂਦੇ ਨੇ, ਜਦੋਂ ਕਿ ਪਤਾ ਕਿ ਅੱਗੇ ਗੋਲੀਆਂ ਨੇ। ਜਾ ਕੇ ਧਮਕਾ ਕੇ ਥਾਣੇ ਵਾਲਿਆਂ ਨੂੰ ਇਹ ਕਹਿੰਦੇ ਆ ਕਿ ਜੇਕਰ ਤੁਸੀਂ ਸਾਡੇ ਬੰਦਿਆਂ ਨਾਲ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਹਰਕਤ ਕੀਤੀ ਤਾਂ ਕਿਰਪਾਨਾਂ ਨਾਲ ਤੁਹਾਡੀਆਂ ਧੌਣਾਂ ਵੱਢ ਕੇ ਜਾਵਾਂਗੇ।
ਔਰ ਇੰਨੀ ਹਿੰਮਤ, ਇੰਨੀ ਦਲੇਰੀ ਕਿ ਗੋਲੀਆਂ ਦੇ ਸਾਹਮਣੇ ਤਲਵਾਰਾਂ ਨਾਲ ਥਾਣੇ ਦੇ ਵਿੱਚੋਂ ਆਪਣਾ ਬੰਦਾ ਛੁਡਾ ਕੇ ਲੈ ਆਉਂਦੇ ਸੀ। ਔਰ ਉਹਨਾਂ ਬੱਬਰਾਂ ਦਾ ਇਤਿਹਾਸ ਆ ਜਿਹੜਾ ਬੜਾ ਰੌਚਕ ਇਤਿਹਾਸ ਆ, ਕੁਰਬਾਨੀਆਂ ਦਿੱਤੀਆਂ ਔਰ ਪੂਰੇ ਤਰੀਕੇ ਨਾਲ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਨਵੀਂ ਧਾਰਾ ਲੈ ਕੇ ਆਂਦੀ, ਜਿਸ ਧਾਰਾ ਤੋਂ ਬਾਅਦ ਇੱਥੇ ਗਦਰ ਮੂਵਮੈਂਟ ਹੁੰਦੀ ਹੈ। ਇੱਥੇ ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਉਹਨਾਂ ਦੀ ਮੂਵਮੈਂਟ ਉਹਨਾਂ ਤੋਂ ਸੇਧ ਲੈ ਕੇ ਚੱਲਦੀ ਹੈ। ਜਦੋਂ ਇੱਕ ਪਾਸੇ ਗਾਂਧੀਵਾਦੀ ਵਿਚਾਰਧਾਰਾ ਚੱਲ ਰਹੀ ਸੀ ਤੇ ਦੂਜੇ ਪਾਸੇ ਭਗਤ ਸਿੰਘ ਉਹਨਾਂ ਦੀ ਵਿਚਾਰਧਾਰਾ ਚੱਲ ਰਹੀ ਸੀ। ਵਿਚਾਰਧਾਰਾਵਾਂ ਪੈਦਾ ਹੁੰਦੀਆਂ ਨੇ, ਪੰਜਾਬ ਦੀ ਧਰਤੀ ਨੇ ਬਹੁਤ ਸਾਰੀਆਂ ਵਿਚਾਰਧਾਰਾਵਾਂ ਵੀ ਪੈਦਾ ਕੀਤੀਆਂ ਨੇ। ਬਾਗੀਪੁਣਾ, ਬਗਾਵਤੀ ਇਤਿਹਾਸ ਪੰਜਾਬ ਦੀ ਰੂਹ ਹੈ। ਅੱਜ ਤੁਹਾਨੂੰ ਅਸੀਂ ਜਿਹੜੀ ਜਗ੍ਹਾ ਨਾਲ ਮਿਲਾਉਣ ਲੈ ਕੇ ਆਏ ਹਾਂ, ਬੱਬਰ ਕਰਮ ਸਿੰਘ ਦੌਲਤਪੁਰ ਦੀ ਜਗ੍ਹਾ ਨਾਲ ਆਪਾਂ ਗੱਲ ਕਰਾਂਗੇ। ਸਾਡੇ ਨਾਲ ਨੇ ਇਸ ਪਿੰਡ ਦੇ ਵਸਿੰਦੇ ਨੇ ਜਿਹੜੇ ਇਸ ਜਗ੍ਹਾ ਬਣੀ ਹੋਈ ਹੈ, ਅਸੀਂ ਜਗ੍ਹਾ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਕਿ ਜਗ੍ਹਾ ਤੁਹਾਡੇ ਪਿੱਛੇ ਅਸੀਂ ਬਾਅਦ ਚ ਸ਼ਾਰਟ ਦਿਖਾਵਾਂਗੇ ਕਿ ਸਾਡੇ ਕੋਲ ਉਹ ਉਡਾਰੂ ਪ੍ਰੈਸ ਜਿੱਥੋਂ ਬੱਬਰ ਅਕਾਲੀ ਅਖਬਾਰ ਛਪਦਾ ਸੀ, ਉਹ ਵੀ ਇਸੇ ਥਾਂ ਤੇ ਹੈਗੀ ਹੈ। ਔਰ ਇਹ ਧਰਤੀ ਬੱਬਰ ਕਰਮ ਸਿੰਘ ਦੌਲਤਪੁਰ ਦੀ ਆਪਣੀ ਜ਼ਮੀਨ ਸੀ, ਜਿਸ ਜ਼ਮੀਨ ਤੇ ਅੱਜ ਸਕੂਲ ਵੀ ਚਲਾਇਆ ਜਾ ਰਿਹਾ ਹੈ, ਗੁਰਦੁਆਰਾ ਸਾਹਿਬ ਵੀ ਬਣੇ ਹੋਏ ਆ, ਉਹਨਾਂ ਦਾ ਇਤਿਹਾਸ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਬੱਬਰ ਕਰਮ ਸਿੰਘ ਦੌਲਤਪੁਰ ਹੱਥ ਦੇ ਵਿੱਚ ਅਖਬਾਰ ਫੜ ਕੇ ਖੜੇ ਨੇ, ਸਟੈਚੂ ਬਣਿਆ ਹੋਇਆ ਤੇ ਖੂਹ ਵੀ ਬਣਿਆ ਹੋਇਆ। ਔਰ ਇਸ ਪਿੰਡ ਚੋਂ ਇੱਕ ਸੁਰੰਗ ਨਿਕਲਦੀ ਸੀ ਜਿਹੜੀ ਇਸ ਭੋਰੇ ਚੋਂ ਹੋ ਕੇ, ਜਿਸ ਭੋਰੇ ਦੇ ਵਿੱਚ ਬੱਬਰ ਕਰਮ ਸਿੰਘ ਹੋਣੀ ਤੇ ਉਹਨਾਂ ਦਾ ਜਥਾ ਹਥਿਆਰ ਬਣਾਉਂਦਾ ਸੀ, ਅਖਬਾਰ ਛਾਪਦਾ ਸੀ। ਔਰ ਇੱਥੋਂ ਜੇ ਅੰਗਰੇਜ਼ਾਂ ਦਾ ਅਟੈਕ ਹੁੰਦਾ ਸੀ ਤਾਂ ਇੱਕ ਸੁਰੰਗ ਦੇ ਰਾਹੀਂ ਇੱਥੋਂ ਨਿਕਲ ਜਾਂਦੇ ਸੀ। ਉਹ ਸੁਰੰਗ ਇਸ ਭੋਰੇ ਤੋਂ ਲੈ ਕੇ ਇਸ ਬੁੱਤ ਦੇ ਥੱਲੇ ਜਿਹੜਾ ਖੂਹ ਬਣਿਆ ਹੋਇਆ, ਉਸ ਖੂਹ ਤੱਕ ਵੀ ਆਉਂਦੀ ਸੀ ਔਰ ਇੱਥੋਂ ਪਿੰਡ ਦੇ ਵਿੱਚ ਜਾ ਕੇ ਨਿਕਲਦੀ ਸੀ। ਬੜੀ ਰੌਚਕ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਅਪੀਲ ਆ ਕਿ ਸੁਣੋ ਵੀ ਤੇ ਅੱਗੇ ਸ਼ੇਅਰ ਵੀ ਕਰੋ। ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਦੋਂ ਜੀ ਆਪਾਂ ਗੱਲ ਕੀਤੀ ਆ ਬੱਬਰ ਕਰਮ ਸਿੰਘ ਦੌਲਤਪੁਰ ਦੀ, ਕਿੱਦਾਂ ਮਹਿਸੂਸ ਕਰਦੇ ਹੋ ਤੁਸੀਂ ਇਸ ਪਿੰਡ ਦੇ ਵਸਿੰਦੇ ਹੋ, ਉਹਨਾਂ ਦੇ ਵੰਸ਼ਜ ਦੇ ਵਿੱਚੋਂ ਇਸ ਪਿੰਡ ਦੇ ਜਿਹੜੇ ਲੋਕ ਹੈਗੇ ਆ, ਕਿੱਦਾਂ ਮਹਿਸੂਸ ਕਰਦੇ ਹੋ, ਕੀ ਜਾਣਦੇ ਹੋ?
ਹਾਂਜੀ, ਸਾਨੂੰ ਬਹੁਤ ਮਾਣ ਹੈ ਇਸ ਪਿੰਡ ਦੇ ਜੰਮਪਲ ਹੋਣ ਦਾ, ਕਿਉਂਕਿ ਇਹ ਪਿੰਡ ਬੱਬਰ ਕਰਮ ਸਿੰਘ ਉਹਨਾਂ ਦਾ ਆਪਣਾ ਪਿੰਡ ਹੈ ਔਰ ਉਹਨੇ ਇਸ ਜਗ੍ਹਾ ਤੇ ਬੈਠ ਕੇ ਬਹੁਤ ਘੋਲ ਕੀਤੇ, ਇਸ ਜਗ੍ਹਾ ਤੇ ਬੈਠ ਕੇ ਉਹਨੇ ਭਗਤੀ ਕੀਤੀ ਔਰ ਇਸ ਜਗ੍ਹਾ ਤੇ ਬੈਠ ਕੇ ਬੱਬਰ ਅਕਾਲੀ ਲਹਿਰ ਨੂੰ ਪ੍ਰਫੁੱਲਤ ਕੀਤਾ।
ਹਾਂਜੀ।
ਤੇ ਇਸ ਜਗ੍ਹਾ ਤੇ ਇੱਕ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਉਹ ਬੈਠ ਕੇ ਉਹਨੇ ਭਗਤੀ ਕੀਤੀ, ਪਿੰਜਰਾ ਪਾ ਲਾ ਕੇ ਉਹ ਵਿੱਚ ਭਗਤੀ ਵੀ ਕਰਦੇ ਰਹੇ। ਭਗਤੀ ਤੋਂ ਬਾਅਦ ਉਹਨੇ ਸ਼ਕਤੀ ਦਾ ਵੀ ਕੀਤਾ।
ਹੂੰ।
ਸ਼ਕਤੀ ਇੱਥੇ ਇਹ ਤੋਂ ਬਾਅਦ ਹਥਿਆਰ ਬਣਾਏ, ਇੱਥੇ ਅਖਬਾਰ ਕੱਢੀ ਇੱਕ ਬੱਬਰ ਬੱਬਰ ਉਡਾਰੂ ਪ੍ਰੈਸ, ਉਹਦੇ ਨਾਲ ਅਖਬਾਰ ਕੱਢਦੇ ਰਹੇ।
ਹੂੰ। ਹੂੰ। ਅਸੀਂ ਚਾਹਾਂਗੇ ਕਿ ਤੁਸੀਂ ਉਹ ਥਾਵਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ, ਸਾਨੂੰ ਨਾਲ ਨਾਲ ਤੁਸੀਂ ਇਤਿਹਾਸ ਦੱਸਦੇ ਜਾਓ, ਉਹ ਥਾਵਾਂ ਦੇ ਸਾਡੇ ਦਰਸ਼ਕਾਂ ਨੂੰ ਦਰਸ਼ਨ ਵੀ ਕਰਵਾਉਂਦੇ ਜਾਓ। ਭੋਰਾ ਸਾਹਿਬ ਬਣੇ ਹੋਏ ਆ, ਜਿਸ ਭੋਰੇ 'ਚ ਬੈਠ ਕੇ ਉਹ ਭਗਤੀ ਵੀ ਕਰਦੇ ਸੀ, ਅਧਿਐਨ ਵੀ ਕਰਦੇ ਸੀ, ਲਿਖਦੇ ਵੀ ਸੀ ਤੇ ਨਾਲ ਦੀ ਨਾਲ ਉਡਾਰੂ ਪ੍ਰੈਸ, ਜਿਹੜੀ ਇਤਿਹਾਸ 'ਚ ਬੜੀ ਜਾਣਕਾਰੀ ਉਹਦੇ ਬਾਰੇ ਮਿਲਦੀ ਹੈ ਕਿ ਉਡਾਰੂ ਪ੍ਰੈਸ ਤੋਂ ਛਪਦਾ ਸੀ ਬੱਬਰ ਅਕਾਲੀ ਅਖਬਾਰ। ਉਹ ਪ੍ਰੈਸ ਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ, ਇਸ ਥਾਂ ਤੇ ਉਹ ਪ੍ਰੈਸ ਜਿਹੜੀ ਬਣੀ ਹੋਈ ਸੀ। ਪਿੰਡ ਵਾਸੀਆਂ ਵੱਲੋਂ ਉਸ ਥਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਵੀ ਸੁਸ਼ੋਭਿਤ ਕੀਤੇ ਹੋਏ ਆ, ਉਸ ਪਵਿੱਤਰ ਥਾਂ ਤੇ ਜਿੱਥੇ ਬੈਠ ਕੇ ਬੱਬਰ ਕਰਮ ਸਿੰਘ ਦੌਲਤਪੁਰ ਜੀ ਅਧਿਐਨ ਕਰਦੇ ਰਹੇ ਤੇ ਇਸ ਲਹਿਰ ਨੂੰ, ਜੋ ਬੱਬਰਾਂ ਦੀ ਲਹਿਰ ਸੀ, ਉਹਨੂੰ ਸੇਧ ਦਿੰਦੇ ਰਹੇ। ਇਹ ਉਸ ਜ- ਜ- ਉਹ ਜਗ੍ਹਾ ਹੈ ਜਿੱਥੇ ਉਹ ਬੈਠ ਕੇ ਅਧਿਐਨ ਕਰਦੇ ਸੀ।
ਮੇਰਾ ਨਾਮ ਕਿਰਪਾਲ ਸਿੰਘ ਹੈ ਤੇ ਅੱਜ ਅਸੀਂ ਬੱਬਰਾਂ ਦੀ ਧਰਤੀ ਦੌਲਤਪੁਰ ਦੇ ਵਿੱਚ ਬੱਬਰ ਕਰਮ ਸਿੰਘ ਟਰਸਟ ਦੇ ਅਦਾਰੇ ਵਿੱਚ ਖੜੇ ਹਾਂ ਤੇ ਇਹ ਬੱਬਰਾਂ ਅਕਾਲੀਆਂ ਦਾ ਜਿਹੜਾ ਕੋਡ ਆਫ ਕੰਡਕਟ ਹੈ, ਕੋਡ ਆਫ ਕੰਡਕਟ ਉਹਨਾਂ ਦਾ ਬਿਲਕੁਲ ਸਿੰਪਲ ਸੀ ਕਿ ਡੇਲੀ ਗੁਰਬਾਣੀ ਪੜ੍ਹਨਾ ਹੈ, ਕਿਸੇ ਦੇ ਕਿਸੇ ਚੀਜ਼ ਨੂੰ ਉਠਾਉਣਾ ਨਹੀਂ ਹੈ, ਕਿਸੇ ਔਰਤ ਔਰ ਬੱਚੇ ਤੇ ਧੱਕਾ ਨਹੀਂ ਕਰਨਾ ਹੈ ਤੇ ਆਪਣੀ ਜੋ ਕਮਾਂਡ ਦਾ ਕਮਾਂਡਰ ਹੈ ਉਸ ਦਾ ਸਾਰਾ ਹੁਕਮ ਮੰਨਣਾ ਹੈ ਤੇ ਕਿਸੇ ਦੇ ਧਰਮ ਉੱਤੇ ਵੀ ਕੋਈ ਅਟੈਕ ਨਹੀਂ ਕਰਨਾ। ਇਹ ਸਾਰੇ ਕੰਮ ਕਰਦੇ ਹੋਏ ਅੰਗਰੇਜ਼ਾਂ ਤੋਂ ਇੰਡੀਪੈਂਡੈਂਸ ਲੈਣ ਲਈ ਉਹਨਾਂ ਦੇ ਨਾਲ ਲੜਨਾ।
ਧਰਮ ਤੇ ਜਾਤ ਵੀ ਨਾਲ ਜ਼ਿਕਰ ਕੀਤਾ ਗਿਆ, ਜਾਤ ਤੇ ਧਰਮ ਤੋਂ ਉੱਪਰ ਉੱਠ ਕੇ ਸੀ।
ਹਾਂਜੀ, ਉੱਪਰ ਉੱਠ। ਇਹ ਗਦਰ ਪਾਰਟੀ ਹੈ ਜੀ। ਜਿਸ ਵੇਲੇ ਗਦਰ ਪਾਰਟੀ ਐਕਚੁਅਲੀ ਬਾਹਰ ਤੋਂ ਦੂਜੇ ਵਿਦੇਸ਼ਾਂ ਤੋਂ ਸ਼ੁਰੂ ਕੀਤੀ ਗਈ ਸੀ ਤੇ ਬੱਬਰ ਕਰਮ ਸਿੰਘ ਇਨੀਸ਼ੀਅਲੀ ਇਸ ਗਦਰ ਪਾਰਟੀ ਦਾ ਮੈਂਬਰ ਬਣ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਉਸਨੇ ਸੋਚਿਆ ਕਿ ਗਦਰ ਪਾਰਟੀ ਦਾ ਮੈਂਬਰ ਬਣ ਕੇ ਬਾਹਰ ਵਿਦੇਸ਼ਾਂ 'ਚ ਰਹਿ ਕੇ ਹਿੰਦੁਸਤਾਨ ਆਜ਼ਾਦ ਨਹੀਂ ਕਰਾਇਆ ਜਾ ਸਕਦਾ, ਇਸ ਲਈ ਉਹ ਫਿਰ ਇੱਥੇ ਆ ਗਏ।
ਹੂੰ ਹੂੰ ਹੂੰ
ਇੱਥੇ ਆ ਕੇ ਫਿਰ ਉਹਨਾਂ ਨੇ ਬੱਬਰ ਅਕਾਲੀ ਮੂਵਮੈਂਟ ਸ਼ੁਰੂ ਕੀਤੀ ਸੀ।
ਹੂੰ
ਅੱਜ ਇਹ ਜਿਹੜੇ ਬੱਬਰ ਸੀ, ਬੱਬਰ ਕਰਮ ਸਿੰਘ ਤੇ ਨਾਲ ਤਿੰਨੋਂ ਸਾਥੀ, ਜਿਨ੍ਹਾਂ ਚਾਰਾਂ ਦੀ ਸ਼ਹਾਦਤ ਹੋਈ ਬਬੇਲੀ ਵਿੱਚ, ਉਹ ਇੱਕ ਸਤੰਬਰ ਉੱਨੀ ਸੌ ਤੇਈ ਨੂੰ ਹੋਈ ਸੀ ਤੇ ਇਸ ਸਾਲ ਉਹਨਾਂ ਦਾ ਸੌ ਸਾਲਾ ਅਸੀਂ ਬਰਸੀ ਮਨਾਵਾਂਗੇ। ਸੌ ਸਾਲ ਉਹਨਾਂ ਦੇ ਸ਼ਹੀਦੀ ਨੂੰ ਪੂਰੇ ਹੋ ਰਹੇ ਨੇ।
ਅੱਛਾ, ਇੱਕ ਮੈਂ ਜਾਣਨਾ ਚਾਹੂੰਗਾ ਵੀ ਸਰਕਾਰਾਂ ਵੱਲੋਂ ਵੀ ਕੋਈ ਅਹ, ਕਦੇ ਮਦਦ ਆਈ ਹੈ ਇਸ?
ਸਰਕਾਰਾਂ ਵੱਲੋਂ ਕੋਈ ਮਦਦ ਨਹੀਂ ਆਈ।
ਇਹ ਆਪਦੇ ਵੱਲੋਂ ਜਿਹੜੇ ਲੋਕ ਜਾਂ ਵਿਦੇਸ਼ਾਂ 'ਚ ਬੈਠੇ ਆ ਭਾਈਚਾਰਾ, ਹਾਂ।
ਹਾਂ, ਬਸ ਉਹਨਾਂ ਵੱਲੋਂ ਮਦਦ ਹੈ, ਲੇਕਿਨ ਕਦੇ-ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥੋੜੀ ਬਹੁਤ ਮਦਦ ਸਾਨੂੰ ਮਿਲਦੀ ਹੈ।
ਹੂੰ ਪਰ ਵੱਡੀ ਅਣਗਹਿਲੀ ਹੈ ਸਰਕਾਰਾਂ ਵੱਲੋਂ ਵੀ ਆਜ਼ਾਦੀ।
ਹਾਂਜੀ, ਸਰਕਾਰਾਂ ਵੱਲੋਂ ਕੁਝ ਨਹੀਂ। ਇੱਥੋਂ ਤੱਕ ਕਿ ਸਰਕਾਰਾਂ ਨੇ ਤਾਂ ਜਿਹੜੇ ਬੱਚਿਆਂ ਦੇ ਸਿਲੇਬਸ ਹੈ ਪਹਿਲੀ ਤੋਂ ਲੈ ਕੇ ਬੀਏ ਤੱਕ ਵੀ, ਉਹਨਾਂ ਵਿੱਚ ਬੱਬਰ ਅਕਾਲੀਆਂ ਦੀ ਹਿਸਟਰੀ ਦਾ ਕੁਝ ਨਾਮ ਪਤਾ ਹੀ ਨਹੀਂ ਹੈ, ਜ਼ਿਕਰ ਨਹੀਂ ਕੀਤਾ।
ਹੂੰ ਹੂੰ ਜ਼ਿਕਰ ਨਹੀਂ ਕੀਤਾ। ਇਹ ਹਾਲ ਬਣਿਆ ਹੋਇਆ ਸ਼ਹੀਦਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਬਰੀਫ ਹਿਸਟਰੀ ਹੈ ਜਿਹੜੀ ਉਹ ਪੋਸਟਰ ਬਣਾ ਕੇ ਲਾਈ ਗਈ ਹੈ ਇਸ ਹਾਲ ਦੇ ਵਿੱਚ।
ਤਾਂ ਕਿ ਬੱਚੇ ਆ ਜਿਹੜੇ ਉਹ ਪੜ੍ਹ ਸਕਣ ਕਿ ਇਤਿਹਾਸ ਕੀ ਸੀ, ਇਹਨਾਂ ਸ਼ਖਸਾਂ ਦਾ ਦੇਣ ਕੀ ਹੈ ਇਤਿਹਾਸ ਨੂੰ, ਕਿੱਦਾਂ ਇਹਨਾਂ ਨੇ ਆਪਣੀਆਂ ਸ਼ਹਾਦਤ ਦਿੱਤੀਆਂ। ਹਰ ਸ਼ਹੀਦ ਬਾਰੇ, ਬੱਬਰ ਲਹਿਰ ਦੇ ਹਰ ਮੈਂਬਰ ਬਾਰੇ ਜਿਹੜੇ ਇਸ ਇਲਾਕੇ ਦੇ ਵਿੱਚੋਂ ਰਹੇ, ਉਹਨਾਂ ਦੀ ਬਰੀਫ ਹਿਸਟਰੀ ਇਸ ਥਾਂ ਤੇ ਲਿਖੀ ਹੋਈ ਹੈ।
ਤੇ ਪੰਜਾਬ ਦੇ ਸਾਰੇ ਸਾਰੇ ਪੰਜਾਬ ਦੇ।
ਹਾਂਜੀ, ਸਾਰੇ ਪੰਜਾਬ ਦੇ ਜਿਹੜੇ ਬੱਬਰ ਨੇ, ਵੈਸੇ ਜ਼ਿਆਦਾਤਰ ਬੱਬਰ ਲਹਿਰ ਹੈ ਜਿਹੜੀ ਉਹ ਦੁਆਬੇ ਦੇ ਇਲਾਕੇ ਦੇ ਵਿੱਚ ਰਹੀ ਹੈ। ਦੁਆਬੇ ਦਾ ਇਲਾਕਾ ਜਿਹੜਾ ਨਵਾਂ ਸ਼ਹਿਰ, ਜੋ ਪਹਿਲਾਂ ਜਲੰਧਰ ਦਾ ਹਿੱਸਾ ਹੀ ਹੁੰਦਾ ਸੀ, ਇਸ ਤੋਂ ਬਿਨਾਂ ਕਪੂਰਥਲਾ, ਹੁਸ਼ਿਆਰਪੁਰ,
ਭਾਨ ਸਿੰਘ ਉਹਨਾਂ ਲੈ ਲਿਓ।
ਇਸ ਇਲਾਕੇ ਦੇ ਵਿੱਚ ਇਹ ਲਹਿਰ ਫੈਲਦੀ ਆ। ਤੇ ਅਖਬਾਰ ਜਿਹੜਾ ਆਪਾਂ ਚਰਚਾ ਕਰਕੇ ਹਟਿਆ ਕਿ ਉਸ ਵੇਲੇ ਦੇ ਵਿੱਚ ਪੰਜ ਹਜ਼ਾਰ ਅਖਬਾਰ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਸੀ, ਕਿਉਂਕਿ ਸਾਰੇ ਲੋਕ ਪੜ੍ਹਦੇ ਨਹੀਂ ਸੀ। ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਅਖਬਾਰ ਪੜ੍ਹਿਆ ਜਾਂਦਾ ਸੀ। ਇੱਕ ਅਖਬਾਰ ਨੂੰ ਬਹੁਤ ਸਾਰੇ ਲੋਕ ਜਿਹੜਾ ਬੈਠ ਕੇ ਸੁਣਦੇ ਸੀ ਔਰ ਇੱਕ ਬੜਾ ਵੱਡਾ ਰੋਲ ਨਿਭਾਉਂਦਾ ਸੀ ਕਿਸੇ ਲਹਿਰ ਨੂੰ ਅੱਗੇ ਤੋਰਨ ਦੇ ਵਿੱਚ ਵੀ ਤੇ ਆਪਣਾ ਕਮਿਊਨੀਕੇਟ ਕਰਨ ਲਈ, ਜੋ ਵੀ ਲਹਿਰ ਦਾ ਸਿਧਾਂਤ ਹੁੰਦਾ ਸੀ ਜਾਂ ਸੋਚ ਹੁੰਦੀ ਸੀ, ਲੋਕਾਂ ਤੱਕ ਪਹੁੰਚਾਉਣ ਲਈ ਬਹੁਤ ਵੱਡਾ ਰੋਲ ਜਿਹੜਾ ਨਿਭਾਇਆ ਜਾਂਦਾ ਸੀ। ਧੰਨਾ ਸਿੰਘ ਬਹਿਬਲਪੁਰੀ, ਬੱਬਰ ਧਰਮ ਸਿੰਘ ਕੰਧੋਲਾ ਪਿੰਡ, ਸ਼ੋਭਾ ਸਿੰਘ ਕੰਧੋਲਾ ਸਿੱਖ ਜੱਟ ਹਿਆਤਪੁਰ ਰੁੜਕੀ ਦੇ ਸੀਗੇ, ਬੱਬਰ ਅਜੈਬ ਸਿੰਘ।
ਬਹਿਬਲਪੁਰ
ਬੜਾ ਵਧੀਆ ਉਪਰਾਲਾ ਇਸ ਟਰਸਟ ਵੱਲੋਂ ਕੀਤਾ ਗਿਆ। ਮੈਂ ਕਹੂੰਗਾ ਵੀ ਟਰਸਟ ਵੀ ਇਸ ਗੱਲ ਲਈ ਵਧਾਈ ਦਾ ਪਾਤਰ ਹੈ ਵੀ ਨਹੀਂ ਅੱਜ ਕੱਲ੍ਹ ਇਤਿਹਾਸ ਨੂੰ ਅਣਗੌਲਿਆ ਕੀਤਾ ਜਾਂਦਾ, ਪਰ ਇੱਥੇ ਇਤਿਹਾਸ ਨੂੰ ਸਾਂਭ ਸਾਂਭ ਕੇ ਪੋਸਟਰ ਬਣਾ ਬਣਾ ਕੇ ਕੰਧਾਂ ਤੇ ਲਾਇਆ ਗਿਆ ਤਾਂ ਕਿ ਜਿਹੜੇ ਨੌਜਵਾਨ ਨੇ, ਪਿੱਛੇ ਸਕੂਲ ਵੀ ਬਣਿਆ ਹੋਇਆ ਬੱਬਰਾਂ ਦੀ ਯਾਦ ਦੇ ਵਿੱਚ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸਕੂਲ ਦਾ ਕੱਲਾ ਕੱਲਾ ਕਮਰਾ ਜਿਹੜਾ ਬੱਬਰ ਦੇ ਨਾਮ ਦੇ ਉੱਤੇ ਰੱਖਿਆ ਗਿਆ, ਕਿਸੇ ਨਾ ਕਿਸੇ ਬੱਬਰ ਸ਼ਹੀਦ ਦੇ ਨਾਮ ਦੇ ਉੱਤੇ ਜਿਹੜੇ ਸਕੂਲ ਦੇ ਕਮਰੇ ਬਣਾਏ ਗਏ ਆ। ਉਹਨਾਂ ਬੱਚਿਆਂ ਵਾਸਤੇ ਹਾਲ ਦੇ ਵਿੱਚ ਫੋਟੋਜ਼ ਲਾਈਆਂ ਗਈਆਂ ਨੇਗੀਆਂ, ਉਹਨਾਂ ਦੇ ਬਾਰੇ ਬਰੀਫ ਦੱਸਿਆ ਗਿਆ। ਇਹ ਉਹ ਬੱਬਰ ਨੇ ਜਿਨ੍ਹਾਂ ਨੂੰ ਫਾਂਸੀ ਲਾ ਦਿੱਤਾ ਗਿਆ। ਕਿਸ਼ਨ ਸਿੰਘ ਗੜਗੱਜ ਜੀ ਆ, ਬਾਬਾ ਸ਼ਹੀਦ ਨੰਦ ਸਿੰਘ ਜੀ ਘੜਿਆਲ, ਬੱਬਰ ਸ਼ਹੀਦ ਬਾਬੂ ਸੰਤਾ ਸਿੰਘ ਛੋਟੀ ਹੇਰੋਂ ਲੁਧਿਆਣੇ 'ਚ ਪੈਂਦਾ ਇਹ ਇਲਾਕਾ, ਬੱਬਰ ਸ਼ਹੀਦ ਦਲੀਪ ਸਿੰਘ ਧਾਮੀਆਂ ਜਲੰਧਰ, ਬੱਬਰ ਸ਼ਹੀਦ ਕਰਮ ਸਿੰਘ ਮਣਕੋ ਹਰੀਪੁਰ, ਬੱਬਰ ਸ਼ਹੀਦ ਧਰਮ ਸਿੰਘ ਹਿਆਤਪੁਰ ਰੁੜਕੀ ਨਵਾਂ ਸ਼ਹਿਰ ਜ਼ਿਲ੍ਹੇ 'ਚ ਜੋ ਅੱਜ ਪੈਂਦਾ। ਤੁਸੀਂ ਦੇਖੋਗੇ ਉਸ ਵੇਲੇ ਇਹਨਾਂ ਨੂੰ ਫਾਂਸੀ ਦੇਣ ਤੋਂ ਬਾਅਦ ਲਾਸ਼ਾਂ ਨੂੰ ਖੁਰਦ-ਬੁਰਦ ਵੀ ਕੀਤਾ ਜਾ ਸਕਦਾ ਸੀ, ਪਰ ਬਾਰਿਸ਼ਾਂ ਨੂੰ ਦੇਖ ਕੇ ਫੋਟੋਆਂ ਖਿਚਵਾਈਆਂ ਗਈਆਂ ਤਾਂ ਕਿ ਦਹਿਸ਼ਤ ਪੈ ਸਕੇ ਇਲਾਕੇ ਦੇ ਵਿੱਚ, ਹੋਰ ਲੋਕਾਂ ਨੂੰ ਪਤਾ ਲੱਗ ਸਕੇ ਕਿ ਜੇ ਅੰਗਰੇਜ਼ ਹਕੂਮਤ ਦੇ ਖਿਲਾਫ ਕੋਈ ਲੜੂਗਾ ਜਾਂ ਬੋਲੂਗਾ ਤਾਂ ਉਹਦਾ ਹਸ਼ਰ ਕੀ ਹੋਊਗਾ। ਪਰ ਪੰਜਾਬ ਦਾ ਇਤਿਹਾਸ ਰਿਹਾ ਕਿ ਪੰਜਾਬ ਜਦੋਂ ਸ਼ਹਾਦਤਾਂ ਹੋਈਆਂ ਨੇ, ਜਿਵੇਂ ਇੱਕ ਨਾਅਰਾ ਬੜਾ ਮਸ਼ਹੂਰ ਹੁੰਦਾ ਸੀ, ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਔਰ ਜਿੱਥੇ ਜਿੱਥੇ ਬਗਾਵਤ ਹੋਈ ਆ, ਜੇ ਉੱਥੇ ਖੂਨ ਡੁੱਲਿਆ ਤਾਂ ਡਰਨ ਦੀ ਥਾਂ ਤੇ ਲੋਕ ਹੋਰ ਵੀ ਜਥੇ ਬਣਾ ਕੇ ਆਏ। ਜਿਵੇਂ ਕਿ ਕਿਹਾ ਜਾਂਦਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਸਾਨੂੰ ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਮਲਟੀਪਲਾਈ ਹੋ ਹੋ ਕੇ ਲੋਕ ਸ਼ਹਾਦਤਾਂ ਦੇਣ ਲਈ ਆਉਂਦੇ ਰਹੇ। ਇਹ ਸ਼ਹੀਦਾਂ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਗਵਾਹ ਨੇ ਕਿ ਕਿੰਨੀਆਂ ਸ਼ਹਾਦਤਾਂ ਦੇਣ ਵਾਲੀਆਂ ਫੋਟੋਆਂ ਜਿਹੜੀਆਂ ਕੰਧਾਂ ਤੇ ਲੱਗੀਆਂ ਹੋਈਆਂ ਨੇ।
ਇਹ ਇਤਿਹਾਸਕ ਇਤਿਹਾਸ ਆ। ਇਹ ਜਦੋਂ ਅਸੀਂ ਭੋਰਾ ਸਾਹਿਬ ਪੱਟਿਆ, ਉਸ ਵੇਲੇ ਉਹ ਤੋਂ ਇਹਦੇ ਥੱਲਿਓਂ ਸਾਨੂੰ ਇਹ ਇਹ ਕਮਾਨੀਆਂ ਕਮਾਨੀਆਂ ਦੇ ਉਹ ਹਥਿਆਰ ਬਣਾਉਂਦੇ ਸੀ, ਕਿਰਪਾਨਾਂ ਵਗੈਰਾ ਬਣਾਉਂਦੇ ਸੀਗੇ।
ਹਾਂਜੀ। ਹੂੰ ਹੂੰ ਕਿਉਂਕਿ ਕਮਾਣੀ ਦਾ ਜਿਹੜਾ ਇਹ ਲੋਹਾ ਹੁੰਦਾ, ਬੜਾ ਮਜ਼ਬੂਤ ਲੋਹਾ ਹੁੰਦਾ, ਤੇ ਇਹ ਕਮਾਣੀਆਂ ਦੇ ਹਥਿਆਰ ਜਿਹੜੇ ਬੱਬਰਾਂ ਵੱਲੋਂ ਬਣਾਏ ਜਾਂਦੇ ਸੀ। ਅੱਛਾ, ਇਹ ਭੋਰਾ ਸਾਹਿਬ ਚੋਂ ਹੀ ਨਿਕਲੀ ਕਮਾਣੀ।
ਇਹ ਭੋਰਾ ਭੋਰਾ ਸਾਹਿਬ ਜਦੋਂ ਅਸੀਂ ਪੱਟਿਆ, ਉਸ ਵੇਲੇ ਸਾਨੂੰ ਇੱਥੋਂ ਮਿਲਿਆ।
ਹੂੰ ਹੂੰ
ਆ ਇੱਕ ਇਹਨਾਂ ਦੇ ਹੱਥਾਂ ਦੀ ਇੱਕ ਸ਼੍ਰੀ ਸਾਹਿਬ ਆ,
ਹੂੰ ਤਲਵਾਰ ਹੈ,
ਤਲਵਾਰ ਆ ਜੀ,
ਕਾਫੀ ਮਜ਼ਬੂਤ ਹੈ ਨਾ, ਭਾਰੀ ਹੈ ਕਾਫੀ।
ਬੱਬਰ ਅਕਾਲੀਆਂ ਨੇ ਇਹ ਆਪਣੇ ਆਪ ਵਿੱਚ ਪ੍ਰਣ ਕੀਤਾ ਸੀ ਸਾਰਿਆਂ ਨੇ ਮਿਲ ਕੇ ਕਿ ਅਸੀਂ ਜੋ ਕੁਝ ਵੀ ਕਰਾਂਗੇ ਪਰ ਅਸੀਂ ਅੰਗਰੇਜ਼ ਪੁਲਿਸ ਦੇ ਹੱਥ ਵਿੱਚ ਨਹੀਂ ਕਦੇ ਨਹੀਂ ਆਵਾਂਗੇ। ਜਿਉਂਦੇ ਜੀ ਅਸੀਂ ਆਪਣੇ ਆਪ ਨੂੰ ਕਦੇ ਵੀ ਅੰਗਰੇਜ਼ਾਂ ਦੀ ਪੁਲਿਸ ਦੇ ਹਵਾਲੇ ਨਹੀਂ ਕਰਾਂਗੇ। ਇਸੇ ਤਰ੍ਹਾਂ ਕਿਸੇ ਵੀ ਬੱਬਰ ਅਕਾਲੀ ਨੇ ਕਦੇ ਵੀ ਆਪਣੇ ਆਪ ਨੂੰ ਸ਼ਹੀਦੀ ਤਾਂ ਪਾ ਗਈ, ਪਰ ਉਹ ਜਿਉਂਦੇ ਜੀ ਜਿਹੜੀ ਅੰਗਰੇਜ਼ ਪੁਲਿਸ ਦੇ ਉਹਦੇ ਹੱਥ ਨਹੀਂ ਆਏ। ਪਰ ਧੰਨਾ ਸਿੰਘ ਬਹਿਬਲਪੁਰ, ਜਿਸ ਨੂੰ ਇੱਕ ਮੁਖਬਰ ਨੇ ਮੁਖਬਰੀ ਕੀਤੀ ਤੇ ਉਹਨੂੰ ਪੁਲਿਸ ਨੇ ਫੜਿਆ, ਤੇ ਜਦੋਂ ਉਹਨੂੰ ਫੜਿਆ ਹੱਥ ਕੜੀਆਂ ਲਗਾਈਆਂ ਤੇ ਪੁਲਿਸ ਅਫਸਰ ਨੇ ਕਿਹਾ ਕਿ ਤੁਸੀਂ ਪ੍ਰਣ ਕੀਤਾ ਸੀ ਕਿ ਜਿਉਂਦੇ ਜੀ ਤੁਸੀਂ ਪੁਲਿਸ ਦੇ ਹੱਥ ਨਹੀਂ ਆਓਗੇ, ਅਸੀਂ ਅੱਜ ਤੁਹਾਨੂੰ ਫੜ ਲਿਆ। ਤੇ ਧੰਨਾ ਸਿੰਘ ਬਹਿਬਲ ਨੂੰ ਉਸ ਵੇਲੇ ਇੰਨਾ ਜੋਸ਼ ਆਇਆ, ਉਹਨੇ ਦੋਨੋਂ ਬਾਹਾਂ ਚੁੱਕ ਕੇ ਇੱਕ ਹਜੋਕਾ ਮਾਰਿਆ, ਉਹਦੀ ਕੜੀ ਟੁੱਟ ਗਈ ਤੇ ਉਹਦੇ ਕੋਲ ਜਿਹੜਾ ਬੰਬ ਉਹਨੂੰ ਕੱਛ ਵਿੱਚ ਦਿੱਤਾ ਸੀ ਉਹ ਚੱਲਿਆ, ਆਪ ਵੀ ਸ਼ਹੀਦ ਹੋ ਗਿਆ ਤੇ ਪੰਜ ਪੁਲਿਸ ਵਾਲੇ ਵੀ ਨਾਲ ਸ਼ਹੀਦ ਕਰ ਦਿੱਤੇ। ਇਹ ਘਟਨਾ ਮੰਨਣ ਆਣਾ ਦੀ ਹੈ।
ਸੋ ਅੱਜ ਦੀ ਸਟੋਰੀ ਦੇ ਵਿੱਚ ਤੁਹਾਨੂੰ ਗੱਲ ਕੀਤੀ ਆਪਾਂ ਬੱਬਰਾਂ ਬਾਰੇ, ਇਤਿਹਾਸ ਬਾਰੇ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਉਹ ਅਣਗੌਲਿਆ ਇਤਿਹਾਸ ਜਿਹੜਾ ਇੱਕ ਲੜੀ ਦੇ ਤਹਿਤ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਲੈ ਕੇ ਆਵਾਂਗੇ। ਜੁੜੇ ਰਹੋ ਰੇਡੀਓ ਸਪਾਈਸ ਦੇ ਨਾਲ। ਮੈਂ ਕਰਮ ਸੇਖਾ, ਕੈਮਰਾਮੈਨ ਮਨਦੀਪ ਰਾਹੋਂ ਦੇ ਨਾਲ।